ਮਾਨ ਜੋ ਗੈਸਸਿਸ ਵੀ ਸਾਫ਼ ਗਰਦਾਸਪੁਰ ਦੀਆਂ ਹਦਾਇਤਾਂ ਦੇ ਮੁਤਾਬਕ ਲੋਕਾਂ ਦੀ ਸੁਰੱਖਿਆ ਵਾਸਤੇ ਅਸੀਂ ਜਿਹੜਾ ਹੈਗਾ ਇਹ ਫਲੈਂਗ ਮਾਰਚ ਤੇ ਜਗਾ ਜਗਾ ਜਿਹੜੀ ਅਸੀਂ ਚੈਕਿੰਗ ਕਰ ਰਹੇ ਆ ਕਿ ਕਿਸੇ ਨੂੰ ਕੋਈ ਪਰੇਸ਼ਾਨੀ ਨਾ ਆਵੇ ਤੇ ਲੋਕਾਂ ਨੂੰ ਨਾਲ ਇਹ ਵੀ ਹਦਾਇਤ ਕਰ ਰਹੇ ਆ ਕਿ ਜੇ ਕੋਈ ਤੁਹਾਨੂੰ ਨਿਵਾਸ ਸੀਜੀ ਜਾਂ ਕੋਈ ਏਦਾਂ ਦੀ ਲੱਗਦੀ ਹੈ ਤੇ ਸਾਨੂੰ ਇਨਫੋਰਮੇਸ਼ਨ ਜਿਹੜੀ ਉਹ ਦਿੱਤੀ ਜਾਵੇ ਇਹ ਸਾਡੀ ਰਾਤ ਨੂੰ ਨਾਕੇ ਨੇ ਤੇ ਦਿਨੇ ਵੀ ਆ ਤੇ ਦਿਨੇ ਵੀ ਸਾਡੇ ਜਿਹੜੇ ਸਿਵਲ ਡ੍ਰੈਸ ਦੇ ਲੋਕੀ ਵੀ ਤੇ ਦਿਨੋਂ ਸਾਮ ਦੇ ਸਿਵਲ ਜਿਹੜੇ ਸਾਡੇ ਆ ਕੱਖ ਵੱਖ-ਵੱਖ ਜਗ੍ਹਾ ਤੇ ਨਾਕੇ ਜਿਹੜੇ ਲਗਾ ਰਹੇ ਆ। ਸ਼ਹਿਰ ਵਾਸੀਆਂ ਨੂੰ ਮੇਰੀ ਇਹ ਹੀ ਬੇਨਤੀ ਆ ਕਿ ਬੜੇ ਅਮਨ ਆ ਸ਼ਾਂਤੀ ਦੇ ਨਾਲ ਜਿਹੜੀ ਹੈਗੀ 15 ਅਗਸਤ ਦਾ ਤਿਹਾੜ ਜਿਹੜਾ ਖੁਸ਼ੀਆਂ ਨਾਲ ਮਨਾਓ। ਖੁਸ਼ੀਆਂ ਦੇ ਨਾਲ ਮਨਾਓ। ਅਸੀਂ ਤੁਹਾਡੀ ਸੁਰੱਖਿਆ ਵਾਸਤੇ ਵਚਨਬੰਦ ਦਾ ਦਿਨ ਤੇ ਰਾਤ ਜੋ ਐਸਐਸਪੀ ਸਾਹਿਬੀਆਂ ਹਦਾਇਤਾਂ ਦੇ ਮਤਲਬਕ ਲੋਕਾਂ ਦੀ ਸੇਵਾ ਵਾਸਤੇ ਅਸੀਂ ਹਾਜ਼ਰ ਆ। ਉਹਦੇ ਵਿੱਚ ਥੋੜਾ ਟਾਈਮ ਦਿੱਤਾ ਸੀ ਮੈਂ ਸਕੂਲਾਂ ਤੇ ਕਾਲਜਾਂ ਵਿੱਚ ਜਾ ਕੇ ਕਰ ਰਹੀ ਹੈਗੀਆਂ ਤੇ ਪਿੰਡਾਂ ਵਿੱਚ ਵੀ ਜਾ ਕੇ ਉਹਨਾਂ ਦੇ ਫੇਰ ਉਸ ਮਮੀ ਹਦਾਇਤ ਕਰ ਰਹੀ ਹੈਗੀਆਂ ਤੇ ਇਹ ਜਿਹੜੇ ਨਿੱਕਲ ਹੈਗੇ 18 ਸਾਲ ਤੋਂ ਘੱਟ ਬੱਚੇ ਆਪਣੇ ਨੂੰ ਨਾਂ ਦੋ ਜਿਹੜੇ ਸਕੂਲਾਂ ਜਾ ਰਹੇ ਆ ਉਹ ਸਕੂਲ ਦੀ ਬੱਸ ਜ ਜਾਂ ਉਹ ਖੁਦ ਆਪ ਉਹਨਾਂ ਨੂੰ ਖਾਲੀ ਕੇ ਲੈ ਕੇ ਆਉਣ